ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਇਹ ਜਿਹੜਾ ਰੱਖੜੇ ਪਰਿਵਾਰ ਨੇ ਅਕਾਲੀ ਦਲ ਨੂੰ ਖਤਮ ਕਰਨ ਦੀ ਨੀਤੀ ਕਾਹਤੋਂ ਅਪਣਾਈ। ਸਾਰੇ ਸੰਘਰਸ਼ ਤੇ ਬੈਠੇ ਸੀ, ਉਦੋਂ ਦਰਸ਼ਨ ਰੱਖੜਾ ਜੀ ਨੂੰ ਵਾਪਸ ਮੋੜ- ਮੋੜਿਆ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਤਿੰਨੇ ਭਰਾਵਾਂ ਨੇ ਅਮਿਤ ਸ਼ਾਹ ਜੀ ਨਾਲ ਮੀਟਿੰਗ ਕਰੀ ਤੇ ਐਨ ਆਰ ਆਈ ਵਿੰਗ ਦੇ ਚੇਅਰਪਰਸਨ ਬਣਾਤੇ ਗਏ। ਜਦੋਂ ਉਹਦੇ ਤੋਂ ਬਾਅਦ ਦੇ ਵਿੱਚ ਇਹਨਾਂ ਦੀ ਅੰਦਰ ਬੈਠ ਕੇ ਪਤਾ ਨਹੀਂ ਕੀ ਗੱਟ ਤੁੱਪ ਹੋਈ ਹੈ ਕਿ ਕਾ- ਕਿਹਦੇ ਲਾਲਚ ਵਿੱਚ। ਦੇਖੋ, ਮਹਾਰਾਜ ਜਿਹਨੂੰ ਦਿੰਦਾ ਹੈ, ਇੰਨਾ ਕੁਝ ਦਿੱਤਾ ਹੋਇਆ, ਉਹੀ ਦੁਬਾਰਾ ਅੱਗੇ ਲਾਲਚ ਕਰਕੇ ਅਹੁਦਿਆਂ ਦਾ, ਜ਼ਮੀਨਾਂ ਦਾ, ਪੰਜਾਬ ਦੇ ਅਗੇਂਸਟ ਗਤੀਵਿਧੀਆਂ ਕਰਦੀਆਂ ਨੇ। ਆਪਾਂ ਪੁਰਾਣਾ ਇਤਿਹਾਸ ਦੇਖ ਲਓ, ਉਦੋਂ ਵੀ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲ ਸੀ, ਜਿਹੜੇ ਵਧੇ ਵਧੀਆ ਵਧੀਆ ਉੱਚ ਅਹੁਦਿਆਂ ਤੇ ਸੀ, ਉਹੋ ਜਿਹੇ ਹੀ ਬੰਦੇ ਵਿਕਦੇ ਨੇ। ਨਿਚਲੇ ਲੈਵਲ ਤੇ ਕੰਮ ਕਰਨ ਵਾਲਾ ਵਰਕਰ ਤਾਂ ਸਿੰਸੀਅਰਲੀ ਕੰਮ ਕਰਦਾ ਹੁੰਦਾ। ਹੁਣ ਇਹ ਦੇਖਣ ਨੂੰ ਮਿਲ ਰਿਹਾ ਵੀ ਜਿਹੜਾ ਬਾਈ ਨੂੰ ਇਹਨਾਂ ਨੇ ਮੱਲੇਵਾਲ ਇਕੱਠ ਰੱਖਿਆ, ਉਹਦੇ ਵਿੱਚ ਮੇਰੀ ਬੇਨਤੀ ਹੈ ਸੰਗਤ ਨੂੰ, ਇਹਨਾਂ ਨੂੰ ਸਵਾਲ ਪੁੱਛੇ ਜਾਣ ਵੀ ਜਦ ਮੋਦੀ ਜੀ ਨੇ ਇਹਨਾਂ ਨੂੰ ਵੜਨਾ ਬੰਦ ਕਰਤਾ ਸੀ ਤਾਂ ਦੁਬਾਰਾ ਇਹਨਾਂ ਦੀ ਗੱਠ ਸੱਟ ਕਿਵੇਂ ਹੋਈ? ਉਹਦੇ ਤੋਂ ਬਾਅਦ ਦੇ ਵਿੱਚ ਹੀ ਸੁਖਬੀਰ ਜੀ ਦਾ ਇੰਨਾ ਰੌਲਾ ਕਿਵੇਂ ਪੈ ਗਿਆ ਤੇ ਕਿਵੇਂ ਧੜਾ ਖੜਾ ਹੋ ਗਿਆ ਇੱਕ ਹੋਰ, ਜਿਹੜਾ ਅੱਡ ਮੈਂਬਰਸ਼ਿਪ ਟੀਮ ਬਣਾਉਣ ਲੱਗ ਗਿਆ। ਤੇ ਤੁਸੀਂ ਜਿਹੜਾ ਪਿਛਲਾ ਇਤਿਹਾਸ ਵੀ, ਜਿਹੜੀ ਇਹਨਾਂ ਨੇ ਤਰੱਕੀ ਕਰੀ ਹੈ, ਤਰੱਕੀ ਵਿੱਚ ਵੀ ਦੇਖੋ, ਜਿਹੜੇ ਚੰਗੇ ਮਿਹਨਤੀ ਬੰਦੇ ਨੇ ਉਹ ਕੋਈ ਵੀ ਇੰਨੀ ਹੱਦ ਤੱਕ ਜਾ ਕੇ ਤਰੱਕੀ ਨਹੀਂ ਕਰਦਾ। ਕਿਤੇ ਨਾ ਕਿਤੇ ਆਪਾਂ ਕੋਈ ਨਾ ਕੋਈ ਗੱਦਾਰੀ ਕਰਦੇ ਹਾਂ। ਜਦ ਪਿਛਲੀ ਵੀਡੀਓ ਵਿੱਚ ਮੈਂ ਦੱਸਿਆ, ਜਦ ਇਹਨਾਂ ਕੋਲ ਪਾਵਰ ਆਈ, ਇਹਨਾਂ ਨੇ ਰੱਖੜਾ ਮਿੱਲ ਬੰਦ ਕਰਾਈ ਜਿਹਦਾ ਇਲਾਕੇ ਨੂੰ ਫਾਇਦਾ ਸੀ। ਇਹਨਾਂ ਨੇ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਿਆ ਜਿਹਦੇ ਵਿੱਚ ਪੰਜਾਬ ਨੂੰ ਤਾਂ ਕੀ, ਇਕੱਲੇ ਪਟਿਆਲੇ ਜ਼ਿਲ੍ਹੇ ਨੂੰ ਹੀ ਫਾਇਦਾ ਹੋ ਗਿਆ ਹੋਵੇ। ਹਮੇਸ਼ਾ ਇਹਨਾਂ ਨੇ ਆਪਦੇ ਨਿੱਜ ਲਈ ਕੰਮ ਕਰਿਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉੱਚ ਅਹੁਦਿਆਂ ਲਈ ਇਹ ਅਕਾਲੀ ਦਲ ਨੂੰ ਖਤਮ ਕਰਾਉਣ ਕੰਨੀ ਜਾ ਰਹੇ ਨੇ। ਵੀ ਮੇਰੀ ਬੇਨਤੀ ਹੈ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਆਪਦੀ ਆਪਦੀ ਅਕਲ ਨੂੰ ਹੱਥ ਮਾਰੋ ਤੇ ਦੇਖੋ ਤੁਹਾਡੇ ਨਾਲ ਕੀ ਕਰਿਆ ਜਾ ਰਿਹਾ ਹੈ। ਆਪਾਂ ਨੂੰ ਅਕਾਲੀ ਦਲ ਨੇ ਕਿੰਨਾ ਕੁਝ ਦਿੱਤਾ ਹੈ। ਜਿਹੜਾ ਟਰੈਕਟਰ ਉਹਨੂੰ ਗੱਡਾ, ਬਿਜਲੀ ਆਪਣੀਆਂ ਮੋਟਰਾਂ ਫ੍ਰੀ, ਫਿਰ ਮੰਡੀ ਸਿਸਟਮ ਜਿਹੜਾ ਇਹ ਖਤਮ ਕਰਨ ਲੱਗੇ ਹੋਏ ਨੇ, ਉਹਨੂੰ ਕਿੱਥੇ ਤੱਕ ਲੈ ਕੇ ਗਏ। ਮੈਂ ਕਹਿੰਦਾ ਵੀ ਕੋਈ ਵੀ ਪੰਜਾਬ ਦੇ ਵਿੱਚ ਤੁਸੀਂ ਤਰੱਕੀ ਦੀ ਸੜਕਾਂ ਦੀ ਗੱਲ ਕਰ ਲਓ, ਚਾਹੇ ਬਿਜਲੀ ਸਰਪਲਸ ਦੀ ਗੱਲ ਕਰ ਲਓ, ਜਿਹੜੀ ਗੱਲ ਵੀ ਸੁਖਬੀਰ ਜੀ ਨੇ ਮੂੰਹੋਂ ਕੱਢੀ ਹੈ, ਚਾਹੇ ਏਅਰਪੋਰਟਾਂ ਦੀ ਗੱਲ ਕਰ ਲਓ, ਜਿੱਥੇ ਕਿ ਹੋਰ ਸਟੇਟ ਦੇ ਵਿੱਚ ਇੱਕ ਵੀ ਇੰਟਰਨੈਸ਼ਨਲ ਏਅਰਪੋਰਟ ਨਹੀਂ, ਪੰਜਾਬ ਨੂੰ ਦੋ ਦੋ ਚੰਡੀਗੜ੍ਹ ਤੇ ਇੱਕ ਇੱਕ ਪੰਜਾਬ ਨੂੰ ਸੁਖਬੀਰ ਜੀ ਨੇ ਲਿਆਂਦੇ। ਮਤਲਬ ਕੰਮ ਤਾਂ ਬਹੁਤ ਕਰੇ ਨੇ। ਇਸੇ ਕਰਕੇ ਹੋਰ ਕੋਈ ਮੁੱਦਾ ਨਹੀਂ ਹੈਗਾ ਇਹਨਾਂ ਕੋਲ ਜਿਹਦੇ ਤੇ ਇਹਨਾਂ ਨੂੰ ਘੇਰ ਸਕਦੇ। ਵਿੱਚੋਂ ਬੰਦੇ ਇਕੱਠੇ ਕਰਕੇ ਇਹਨਾਂ ਨੇ ਅਕਾਲੀ ਦਲ ਨੂੰ ਖਤਮ ਕਰਨ ਲਈ ਇਹ ਸਾਰੀ ਵਿਉਂਤ ਬਣਾਈ ਹੈ। ਆਪਾਂ ਚੁਕੰਨੇ ਹੋ ਕੇ ਇਹ ਕੰਮ ਨਾ ਕਰੀਏ। ਪਿੱਛੇ ਆਪਾਂ ਚਲੋ ਚੇਂਜ ਲਿਆ ਕੇ ਵੀ ਦੇਖ ਲਈ, ਉਹ ਕੀ ਕਰ ਰਹੇ ਨੇ ਦਿੱਲੀ ਨੂੰ ਕਹਿ ਲਓ। ਹੁਣ ਜਿਹੜੇ ਅਹੁਦੇ ਦਿੱਤੇ ਨੇ ਉਹਨਾਂ ਨੇ, ਪਹਿਲਾਂ ਰਾਘਵ ਚੱਢਾ ਲੈ ਗਿਆ ਸਭ ਕੁਝ, ਹੁਣ ਨਵੇਂ ਮਨੀਸ਼ ਜੀ ਤੇ ਕੇਜਰੀਵਾਲ ਜੀ ਆ ਕੇ ਬੈਠੇ ਨੇ। ਸਾਨੂੰ ਉਮੀਦ ਸੀ ਵੀ ਕੋਈ ਨਵੇਂ ਕੰਮ ਕਰਨਗੇ, ਉਹ ਤਾਂ ਵੀ ਦਿੱਲੀ ਤੋਂ ਵਿਹਲੇ ਹੋ ਗਏ, ਹੁਣ ਪੰਜਾਬ ਨੂੰ ਲੁੱਟ ਕੇ ਲੈ ਜਾਈਏ। ਇਹਨਾਂ ਨੇ ਇੱਕ ਵੀ ਇਹੋ ਜਿਹਾ ਕੰਮ ਨਹੀਂ ਕਰਿਆ ਜਿਹੜਾ ਕਿ ਪੰਜਾਬ ਦੀ ਅਪਲਿਫਟਮੈਂਟ ਲਈ ਹੋਵੇ। ਆਪਣੀ ਨਿੱਜ ਲਈ ਸਾਰੇ ਲੀਡਰ ਜਿਉਂਦੇ ਰਹੇ ਨੇ। ਇਸ ਗੱਲ ਵੱਲ ਧਿਆਨ ਦਿਓ, ਕੌਣ ਕੌਣ ਕਿੱਥੇ ਕਿੱਥੇ ਕੰਮ ਕਰ ਰਿਹਾ ਤੇ ਕਿਹਨੇ ਪਿੱਛੇ ਕੰਮ ਕਰੇ ਨੇ। ਆਪਾਂ ਉਹੋ ਜਿਹੇ ਲੀਡਰਾਂ ਨੂੰ ਹੀ ਅੱਗੇ ਆਉਣ ਵਾਲੇ ਸਮੇਂ ਤੇ ਪ੍ਰਫੁੱਲਤ ਕਰੀਏ, ਨਾ ਕਿ ਮਾੜੀਆਂ ਮਾੜੀਆਂ ਗੱਲਾਂ ਤੇ ਆਪਾਂ ਆਪਸ ਵਿੱਚ ਰੋਸ ਕਰਕੇ ਇੱਕ ਕਿਸੇ ਬਗਾਨਿਆਂ ਨੂੰ ਆਪਣਾ ਘਰ ਲੁਟਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।